ਸੋ ਦੋਸਤੋ, ਅੱਜ ਅਸੀਂ ਪਿੰਡ ਮਟੋਰੜਾ ਤੋਂ ਲੈ ਕੇ ਸਕਰਾਲੀ ਦੇ ਰੋਡ ਤੇ ਪਹੁੰਚੇ ਹਾਂ, ਜਿੱਥੇ ਕਿ ਬਾਈ ਦੀ ਮੋਟਰ ਆ। ਬਹੁਤ ਵਧੀਆ ਬਾਈ ਵੱਲੋਂ ਜਿਹੜਾ ਕਿ ਇਹ 'ਚ ਬੱਚੇ ਦੇ ਵਿੱਚ ਤਾਜ਼ਾ ਤਾਜ਼ਾ ਪਾਣੀ ਆ ਜਿਹੜਾ ਮਨਰੇਗਾ ਸਕੀਮ ਵਾਸਤੇ ਮੋਟਰ ਚਲਾ ਕੇ ਆਪਣਾ ਕਹਿ ਸਕਦੇ ਹਾਂ ਜਨਰੇਟਰ ਦੀ ਵੀ ਲੋੜ ਪਈ ਆ, ਉਹ ਵੀ ਚਲਾ ਕੇ ਬਾਈ ਨੇ ਪਾਣੀ ਇਹਨਾਂ ਵਾਸਤੇ ਤਾਜ਼ਾ ਜਿਹੜਾ ਭਰਿਆ। ਸੋ ਆਪਾਂ ਰਲ ਮਿਲ ਕੇ ਆਓ ਗੱਲ ਕਰਦੇ ਹਾਂ, ਜਿਹੜੇ ਬੂਟੇ ਨੇ, ਇੱਕ ਰੁੱਖ 100 ਸੁੱਖ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਨਗਰ ਦੇ ਵਿੱਚ ਜਿਹੜੇ ਬੂਟੇ ਨੇ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ। ਸੋ ਜਿਹੜੀ ਮਨਰੇਗਾ ਸਕੀਮ ਰਾਹੀਂ ਜਿਵੇਂ ਕਿ ਪਿੰਡਾਂ ਦੇ ਸਰਪੰਚਾਂ ਨੂੰ ਅਪੀਲ ਕੀਤੀ ਗਈ ਆ ਕਿ 1-1 ਹਜ਼ਾਰ ਬੂਟਾ ਜਾਂ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੇ ਬੂਟੇ ਭੇਜੇ ਜਾ ਰਹੇ ਨੇ, ਸਟੂਡੈਂਟਾਂ ਵਿਦਿਆਰਥੀਆਂ ਨੂੰ ਵੀ ਦੱਸਿਆ ਜਾ ਰਿਹਾ ਕਿ ਪਿੰਡਾਂ ਦੇ ਵਿਕਾਸ ਲਈ ਦਰਖਤਾਂ ਦੀ ਜਿਹੜੀ ਛਾਂ ਆ, ਕਿਉਂਕਿ ਜਿਹੜੇ ਦਰਖਤ ਨੇ ਪੂਰੇ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਲਈ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਲੱਗ ਰਹੇ ਨੇ। ਸੋ ਆਪਾਂ ਉਹ ਰਲ ਮਿਲ ਕੇ ਜਿਹੜਾ ਸਮਾਜ ਆ ਉਹਨੂੰ ਸਿਰਜੀਏ। ਸੋ ਸਭ ਤੋਂ ਪਹਿਲਾਂ ਸਾਡੇ ਬਾਈ ਜੀ ਨਾਲ ਗੱਲ ਕਰਦੇ ਆ। ਬਹੁਤ ਸੋਹਣਾ ਬੂਟਾ ਜਿਹੜਾ ਹੱਥ 'ਚ ਲਈ ਫਿਰਦੇ ਨੇ, ਬਾਈ ਜੀ ਬੈਠੇ ਨੇ। ਸੋ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਨਾਮ ਬਾਈ ਜੀ ਸਭ ਤੋਂ ਪਹਿਲਾਂ ਜੀ?
ਹਰਪ੍ਰੀਤ ਸਿੰਘ ਜੀ, ਪਿੰਡ ਮਟੋਰੜਾ।
ਹਾਂਜੀ। ਵਾਹ ਜੀ ਵਾਹ। ਤੇ ਹਰਪ੍ਰੀਤ ਬਾਈ ਜੀ ਨੂੰ ਬੇਨਤੀ ਹੈ ਕਿ ਬਾਈ ਜੀ, ਜਿੱਦਾਂ ਤੁਸੀਂ ਤੁਹਾਡੇ ਪਿੰਡ ਦੇ ਸਕੂਲ ਤੋਂ ਲੈ ਕੇ ਸਕਰਾਲੀ ਦੇ ਮੇਨ ਰੋਡ ਤੱਕ ਜਿਹੜੇ ਬੂਟੇ ਲੱਗ ਰਹੇ ਨੇ, ਤੇ ਇੱਕ ਦੋ ਗੱਲ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੀ ਕਰੋ ਕਿ ਬੂਟੇ ਲਾਉਣ ਨਾਲ ਜਿਹੜਾ ਸਮਾਜ ਆ ਵੀ ਆਪਾਂ ਉਹਨੂੰ ਕੀ ਦੇਣ ਦੇ ਸਕਦੇ ਹਾਂ, ਆਉਣ ਵਾਲੀ ਪਨੀਰੀ ਨੂੰ ਕੀ ਸੁਨੇਹਾ ਦੇ ਸਕਦੇ ਹਾਂ?
ਇਹ ਜਿਹੜੇ ਮਟੋਰੜਾ ਤੋਂ ਲੈ ਕੇ ਸਕਰਾਲੀ ਤੱਕ ਬੂਟੇ ਲੱਗ ਰਹੇ ਹਨ, ਇਹ ਬਹੁਤ ਵਧੀਆ ਸਰਕਾਰ ਦਾ ਮਨਰੇਗਾ ਸਕੀਮ ਰਾਹੀਂ ਜਿਹੜਾ ਕੰਮ ਹੈ, ਬਹੁਤ ਵਧੀਆ ਪੰਜਾਬ ਸਰਕਾਰ ਤੇ ਮੈਡਮ ਜੀ ਕਰਾ ਰਹੇ ਹਨ। ਤੇ ਬੂਟੇ ਲਾਉਣ ਨਾਲ ਟੈਂਪਰੇਚਰ ਦੇ ਵਿੱਚ ਜੋ ਆਪਣਾ ਟੈਂਪਰੇਚਰ ਵੱਧਦਾ ਜਾ ਰਿਹਾ, ਉਹਦੇ ਵਿੱਚ ਕਮੀ ਆਊਗੀ ਤੇ ਬਾਰਿਸ਼ ਤੇ ਆਕਸੀਜਨ ਦੀ ਆਪਾਂ ਨੂੰ ਬਹੁਤ ਲੋੜ ਪੈਂਦੀ ਆ, ਉਹ ਇਹ ਬੂਟਿਆਂ ਰਾਹੀਂ ਪੂਰੀ ਹੋ।
ਵਾਹ ਜੀ ਵਾਹ, ਬਾਈ ਦੇ ਨਾਲ ਤੇ ਇੱਕ ਬਹੁਤ ਵਧੀਆ, ਦੇਖੋ ਬਾਈ ਦੀ ਸੋਚ ਆ, ਇਹਨੂੰ ਸਲਾਮ ਆ। ਸੋ ਉਹਦੇ ਨਾਲ ਹੀ ਸਾਡੇ ਮੈਮ ਨੂੰ ਇੱਕ ਵਾਰੀ ਫੇਰ ਸਵਾਲ ਕਰਦੇ ਆ ਕਿ ਮੈਮ, ਤੁਸੀਂ ਭਾਦਸੋਂ ਸ਼ਹਿਰ ਤੋਂ ਪਹੁੰਚੇ ਹੋ, ਪਿਛਲੇ ਪਿੰਡ ਪਹਿਲਾਂ ਸੁੱਧੇਵਾਲ ਵਿੱਚ ਹਾਜ਼ਰੀ ਲਾ ਕੇ ਆਏ ਹੋ, ਝਮਾਲੀ ਲਾ ਕੇ ਆਏ ਹੋ ਤੇ ਹੁਣ ਮਟੋਰੜਾ ਪਿੰਡ ਦੇ ਵਿੱਚ। ਮੈਮ, ਤੁਹਾਨੂੰ ਜਿਵੇਂ ਆਪਣਾ ਸੁਨੇਹਾ ਲੈ ਕੇ ਤੁਸੀਂ ਹਰ ਇੱਕ ਸ਼ਹਿਰ ਦੇ ਵਿੱਚ ਜਾਂਦੇ ਹੋ ਜਾਂ ਪਿੰਡਾਂ ਦੇ ਵਿਕਾਸ ਲਈ, ਮੈਂ ਤੁਹਾਨੂੰ ਦੇਖਦਾ ਰਹਿਣਾ ਹਰ ਵਕਤ ਹਰ ਮੋੜ ਤੇ, ਤੇ ਅੱਜ ਤੁਸੀਂ ਪਿੰਡ ਮਟੋਰੜੇ ਵਿੱਚ ਪਹੁੰਚੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਸਮਾਜ ਨੂੰ ਪੂਰੇ ਨੂੰ ਜੀ?
ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮਾਨ ਸਾਹਿਬ ਦਾ ਔਰ ਸੀਐਮ ਸਾਹਿਬ ਦਾ, ਜੋ ਇਹਨਾਂ ਨੇ ਸਕੀਮ ਚਲਾਈ ਹੈ ਬੂਟੇ ਲਵਾਉਣ ਦੀ, ਔਰ ਹਰਪ੍ਰੀਤ ਜੀ ਦਾ, ਜਿਨ੍ਹਾਂ ਨੇ ਪਿੰਡ ਦੇ ਵਿਕਾਸ ਲਈ ਅੱਗੇ ਹੋ ਕੇ ਇਹਨਾਂ ਨੇ ਨਰੇਗਾ ਸਕੀਮ ਵਾਲਿਆਂ ਨੂੰ ਨਾਲ ਲੈ ਕੇ ਚੱਲਦੇ ਨੇ। ਮੈਂ ਧੰਨਵਾਦ ਕਰਦੀ ਹਾਂ ਕਿ ਪਿੰਡ ਦੇ ਇੰਨੇ ਸੂਝਵਾਨ ਬੰਦੇ ਜਿਹੜੇ ਅੱਗੇ ਹੋ ਕੇ ਮਤਲਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਮੈਡਮਾਂ ਦਾ ਧੰਨਵਾਦ ਕਰਦੀ ਹਾਂ, ਜੋ ਧੁੱਪ ਵਿੱਚ ਵੀ ਬਹੁਤ ਮਿਹਨਤ ਕਰਦੀਆਂ ਨੇ ਵਿਚਾਰੀਆਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਅੱਛਾ ਮੈਮ, ਬੂਟਿਆਂ ਬਾਰੇ ਤੁਸੀਂ ਕੀ ਜਿਹੜਾ ਅੱਜ ਦਾ ਮੇਨ ਮਕਸਦ ਆ, ਜਿਹੜਾ ਬੂਟੇ ਨੇ ਉਹਨਾਂ ਬਾਰੇ ਤੁਸੀਂ ਕੀ ਸੁਨੇਹਾ, ਜਾਣੀ ਉਹ ਚੀਜ਼ ਵੀ ਸਾਡੇ ਨਾਲ ਸਾਂਝੀ ਕਰੋ।
ਬੂਟੇ ਤੇ ਅਸੀਂ ਹਰ ਸਾਲ ਅਸੀਂ ਹਰ ਇੱਕ ਪਿੰਡ 'ਚ ਜਾ ਕੇ, ਹਰ ਪਿੰਡ 'ਚ ਨਰੇਗਾ ਵਾਲੇ ਪਿੰਡਾਂ ਦੇ ਪੰਚਾਂ ਸਰਪੰਚਾਂ ਨਾਲ ਅਸੀਂ ਮਤਲਬ ਰਲ ਕੇ ਅਸੀਂ ਸਾਰੇ ਪਿੰਡ ਦੇ ਵਿੱਚ ਵਾਤਾਵਰਨ ਨੂੰ ਠੀਕ ਕਰਨ ਵਾਸਤੇ ਅਸੀਂ ਬੂਟੇ ਆਏ ਸਾਲ ਅਸੀਂ ਲਵਾਉਂਦੇ ਹਾਂ ਔਰ ਸਾਰੇ ਪਿੰਡ ਪਿੰਡ ਜਾ ਕੇ ਅਸੀਂ ਇਹ ਮਤਲਬ ਬੂਟਿਆਂ ਦੀ ਸੇਵਾ ਕਰਦੇ ਹਾਂ ਔਰ ਵਾਤਾਵਰਨ ਨੂੰ ਸਾਫ਼ ਰੱਖਣ ਲਈ
ਸੋ ਇਸ ਦੇ ਨਾਲ ਹੀ ਜਿਵੇਂ ਕਿ ਜਿਹੜੇ ਇਹ ਆਪਾਂ ਜਿਹੜੇ ਦਰਖਤ ਅੱਜ ਲਾ ਰਹੇ ਹਾਂ, ਕਿਉਂਕਿ ਇਹ ਦਰਖਤ ਆਪਣੇ ਨਾਲ ਦੇਖੋ ਇਨਸਾਨ ਦੇ ਨਾਲ ਕੁਝ ਨਹੀਂ ਜਾਣਾ, ਇਹ ਮਰਨ ਤੱਕ ਵੀ ਆਪਣਾ ਸਾਥ ਦਿੰਦੇ ਨੇ। ਕਿਉਂਕਿ ਜਿਹੜੇ ਦਰਖਤ ਨੇ ਇਹਨਾਂ ਤੋਂ ਕਈ ਜੜੀਆਂ ਬੂਟੀਆਂ, ਕਈ ਆਯੁਰਵੈਦਿਕ ਦਵਾਈਆਂ, ਇਹਨਾਂ ਤੋਂ ਬਹੁਤ ਚੀਜ਼ਾਂ, ਫਲ ਫਰੂਟ, ਬਹੁਤ ਚੀਜ਼ਾਂ ਜਿਹੜੀਆਂ ਤਿਆਰ ਹੋ ਰਹੀਆਂ ਨੇ। ਦੋਸਤੋ, ਅਸੀਂ ਸਾਰੇ ਭੈਣ ਭਰਾਵਾਂ ਨੂੰ ਜਿੱਥੇ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਹੈ ਜਾਂ ਵੀਡੀਓ ਅਸੀਂ ਬਣਾਉਣ ਦਾ ਸਾਡਾ ਮੇਨ ਮਕਸਦ ਇਹ ਹੁੰਦਾ ਕਿ ਲੋਕਾਂ ਵਿੱਚ ਜਿਹੜੀ ਜਾਗਰਤ ਆ ਉਹ ਫੈਲ ਸਕੇ। ਸੋ ਵੱਧ ਤੋਂ ਵੱਧ ਆਓ ਰਲ ਮਿਲ ਕੇ ਸਮਾਜ ਨੂੰ ਸਿਰਜੀਏ, ਸਮਾਜ ਨੂੰ ਤੰਦਰੁਸਤ ਬਣਾਈਏ, ਬਿਮਾਰੀਆਂ ਤੋਂ ਬਚਾਅ ਕਰੀਏ। ਸੋ ਵੱਧ ਤੋਂ ਵੱਧ ਹਰ ਇੱਕ ਪਰਿਵਾਰ ਦੇ ਮੈਂਬਰ ਨੂੰ ਆਪਣੇ ਆਪਣੇ ਜਨਮ ਦਿਨ ਤੇ ਜਾਂ ਆਪਣੇ ਆਪਣੇ ਜਿਹਤੇ ਵੀ ਆਪਾਂ ਨੂੰ ਲੱਗਦਾ ਕਿ ਹਰ ਇੱਕ ਨੂੰ ਭੈਣ ਭਾਈ ਨੂੰ ਜਦੋਂ ਆਪਾਂ ਤੋਹਫਾ ਦਿੰਦੇ ਹਾਂ ਤਾਂ ਬੂਟੇ ਵੱਧ ਤੋਂ ਵੱਧ ਲਾਉਣ ਦੀ ਕਿਰਪਾਲਤਾ ਕਰਨੀ। Thank you, ਸ਼ੁਕਰੀਆ, ਮਿਹਰਬਾਨੀ ਜੀ।